ਸਤਿ ਸ਼੍ਰੀ ਅਕਾਲ ਜੀ, Canada News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਨਸ਼ੇੜੀ ਡਰਾਈਵਰਾਂ ਤੇ ਅਦਾਲਤ ਦਾ ਸ਼ਿਕੰਜਾ, ਪੰਜਵੀਂ ਵਾਰ ਨਸ਼ਾ ਕਰਕੇ ਗੱਡੀ ਚਲਾਉਣ ਵਾਲੇ ਦੋਸ਼ੀ ਨੂੰ 4 ਮਹੀਨੇ ਵਾਸਤੇ ਜੇਲ੍ਹ ਨਾ ਭੇਜਣ ਤੋਂ ਬਾਅਦ ਕੋਰਟ ਦਾ ਫੈਸਲਾ। ਕੈਨੇਡਾ 'ਚ ਦੋ ਪੰਜਾਬੀਆਂ ਨੇ ਠੱਗੀ ਬਜ਼ੁਰਗ ਔਰਤ, ਹੁਣ ਦੇਣੇ ਪੈਣਗੇ $9,76,000। ਹਰਸਿਮਰਤ ਰੰਧਾਵਾ ਕਤਲਕਾਂਡ ਮਾਮਲੇ ਦੇ ਵਿੱਚ ਦੂਜੀ ਗ੍ਰਿਫਤਾਰੀ, ਕਤਲ ਮਾਮਲੇ 'ਚ ਹੈਮਿਲਟਨ ਪੁਲਿਸ ਨੇ ਦੂਜੇ ਵਿਅਕਤੀ ਨੂੰ ਕੀਤਾ ਕਾਬੂ। ਸਮੁੰਦਰੀ ਸੂਬਿਆਂ ਨੇ ਨਵੇਂ ਖੇਤਰੀ ਹਵਾਈ ਰੂਟ ਸ਼ੁਰੂ ਕਰਨ ਦਾ ਕੀਤਾ ਐਲਾਨ, ਸ਼ਾਰਲਟ ਟਾਊਨ ਦੇ ਵਿੱਚ ਸੂਬਾਈ ਤੇ ਸੰਘੀ ਸਰਕਾਰ ਦੇ ਨੁਮਾਇੰਦੇ ਪਹੁੰਚੇ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਨਸ਼ੇੜੀ ਡਰਾਈਵਰਾਂ ਦੇ ਉੱਤੇ ਅਦਾਲਤ ਨੇ ਸ਼ਿਕੰਜਾ ਕੱਸਿਆ ਹੈ। ਪੰਜਵੀਂ ਵਾਰ ਨਸ਼ਾ ਕਰਕੇ ਗੱਡੀ ਚਲਾਉਣ ਦੇ ਦੋਸ਼ੀ ਨੂੰ ਸਜ਼ਾ ਨਹੀਂ ਦਿੱਤੀ ਗਈ। ਦਰਅਸਲ ਹੇਠਲੀ ਅਦਾਲਤ ਨੇ 5 ਵਾਰ ਨਸ਼ਾ ਕਰਕੇ ਗੱਡੀ ਚਲਾਉਣ ਦੇ ਦੋਸ਼ੀ ਨੂੰ 4 ਮਹੀਨੇ ਵਾਸਤੇ ਜੇਲ੍ਹ ਨਹੀਂ ਭੇਜਿਆ ਤੇ ਜੇਲ੍ਹ ਨਾ ਭੇਜਣ ਦੇ ਫੈਸਲੇ ਨੂੰ ਓਂਟਾਰੀਓ ਦੀ ਸੁਪੀਰੀਅਰ ਕੋਰਟ ਨੇ ਹੁਣ ਬਦਲ ਦਿੱਤਾ ਹੈ ਤੇ ਨਾਲ ਹੀ ਹੇਠਲੀ ਅਦਾਲਤ ਨੂੰ ਝਾੜ ਪਾਈ ਹੈ। ਪੰਜਵੀਂ ਵਾਰ ਨਸ਼ਾ ਕਰਕੇ ਗੱਡੀ ਚਲਾਉਣ ਦੇ ਦੋਸ਼ੀ ਨੂੰ 4 ਮਹੀਨੇ ਵਾਸਤੇ ਜੇਲ੍ਹ ਨਾ ਭੇਜਣ ਦਾ ਫੈਸਲਾ ਓਂਟਾਰੀਓ ਦੀ ਸੁਪੀਰੀਅਰ ਕੋਰਟ ਨੇ ਬਦਲ ਦਿੱਤਾ ਹੈ। ਸੁਪੀਰੀਅਰ ਕੋਰਟ ਆਫ ਓਂਟਾਰੀਓ the justice Jennifer ਵੂਲਕੌਂਬ ਨੇ ਬਰੈਂਪਟਨ ਦੀ ਇੱਕ ਮਹਿਲਾ ਜੱਜ ਵੱਲੋਂ ਸ਼ਰਾਬੀ ਡਰਾਈਵਰ ਨਾਲ ਨਰਮੀ ਵਰਤੇ ਜਾਣ ਤੇ ਆਖਿਆ ਕਿ ਹੇਠਲੀ ਅਦਾਲਤ ਦੀ ਜੱਜ ਨੂੰ ਕਾਨੂੰਨ ਬਾਰੇ ਸਭ ਕੁਝ ਪਤਾ ਸੀ, ਪਰ ਜਾਣਬੁੱਝ ਕੇ ਦੋਸ਼ੀ ਨੂੰ ਤੈਅਸ਼ੁਦਾ ਸਜ਼ਾ ਮੁਤਾਬਿਕ 4 ਮਹੀਨੇ ਵਾਸਤੇ ਜੇਲ੍ਹ ਨਾ ਭੇਜਿਆ ਅਤੇ ਕੰਡੀਸ਼ਨਲ ਸੈਂਟੈਂਸ ਦਾ ਫੈਸਲਾ ਸੁਣਾ ਦਿੱਤਾ। ਕਾਬਿਲੇ ਗੌਰ ਹੈ ਕਿ ਜੋਸਫ ਲਕਲੇਅਰ ਨਾਂ ਦਾ ਸ਼ਖਸ ਮਿਸੀਸਾਗਾ ਦੇ ਵਿੰਸਟਨ ਚਰਚਿਲ ਬੁਲਵਾਰਡ ਤੇ ਗਲਤ ਪਾਸੇ ਵੱਲ ਡਰਾਈਵਿੰਗ ਕਰ ਰਿਹਾ ਸੀ। ਸਿਰਫ ਇੰਨਾ ਹੀ ਨਹੀਂ, ਉਸ ਦੀ ਗੱਡੀ ਦਾ ਇੱਕ ਟਾਇਰ ਵੀ ਗਾਇਬ ਸੀ ਤੇ ਰਿਮ ਦੇ ਸਹਾਰੇ ਗੱਡੀ ਚੱਲ ਰਹੀ ਸੀ। ਬਾਅਦ 'ਚ ਇਹ ਗੱਡੀ ਲਾਵਾਰਿਸ ਹਾਲਤ ਦੇ ਵਿੱਚ ਮਿਲੀ, ਪਰ ਜਲਦ ਹੀ ਡਰਾਈਵਰ ਨੂੰ ਸ਼ਨਾਖਤ ਕਰ ਲਈ ਗਈ ਅਤੇ ਪੁਲਿਸ ਨੇ ਉਸ ਵਿਰੁੱਧ ਦੋਸ਼ ਵੀ ਆਇਦ ਕੀਤੇ। ਅਦਾਲਤ 'ਚ ਪੇਸ਼ ਦਸਤਾਵੇਜ਼ਾਂ ਮੁਤਾਬਿਕ ਲਕਲੇਅਰ ਦੀ ਖੂਨ 'ਚ 38 ਨੈਨੋਗ੍ਰਾਮ ਫੈਂਟਨਿਲ ਤੇ 131 ਨੈਨੋਗ੍ਰਾਮ ਐਂਟੀਜ਼ੋਲ ਮਿਲੀ ਹੈ। ਗੱਡੀ ਉਸ ਦੀ ਪਤਨੀ ਦੇ ਨਾਂ ਤੇ ਸੀ ਤੇ ਉਸ ਦੀ ਮਰਜ਼ੀ ਤੋਂ ਬਗੈਰ ਗੱਡੀ ਚਲਾਈ ਜਾ ਰਹੀ ਸੀ। ਅਪ੍ਰੈਲ 2019 'ਚ ਨਸ਼ਾ ਕਰਕੇ ਡਰਾਈਵਿੰਗ ਕਰਨ ਦੇ ਦੋਸ਼ ਹੇਠ 2 ਸਾਲ ਵਾਸਤੇ ਗੱਡੀ ਚਲਾਉਣ ਦੀ ਪਾਬੰਦੀ ਵੀ ਲੱਗੀ ਹੋਈ ਸੀ। ਇਹ ਵੀ ਦੱਸਣਾ ਬਣਦਾ ਹੈ ਕਿ ਜੁਲਾਈ 'ਚ ਪੰਜਵੀਂ ਵਾਰ ਸ਼ਰਾਬ ਪੀ ਕੇ ਗੱਡੀ ਚਲਾਉਂਦਿਆਂ ਫੜੇ ਗਏ ਭਾਰਤੀ ਮੂਲ ਦੇ ਡਰਾਈਵਰ ਨੂੰ ਤੁਰੰਤ ਜ਼ਮਾਨਤ ਮਿਲਣ ਤੇ ਵਿਵਾਦ ਪੈਦਾ ਹੋ ਗਿਆ ਸੀ। ਪੀਲ ਰੀਜਨਲ ਪੁਲਿਸ ਵੱਲੋਂ ਸ਼ਰਾਬੀ ਡਰਾਈਵਰ ਦੀ ਸ਼ਨਾਖਤ 58 ਸਾਲ ਦੇ ਕੌਸ਼ਲ ਕਾਸ਼ੀਰਾਮ ਦੇ ਵਜੋਂ ਕੀਤੀ ਗਈ, ਜਿਸ ਉੱਤੇ ਪੂਰੀ ਜ਼ਿੰਦਗੀ ਗੱਡੀ ਨਾ ਚਲਾਉਣ ਦੀ ਪਾਬੰਦੀ ਲੱਗੀ ਹੋਈ ਸੀ, ਪਰ ਉਸਨੇ ਅਦਾਲਤੀ ਹੁਕਮਾਂ ਦੀ ਪਰਵਾਹ ਨਾ ਕਰਦਿਆਂ ਬਰੈਂਪਟਨ ਵਿਖੇ ਵੱਡਾ ਹਾਦਸਾ ਕਰ ਦਿੱਤਾ। ਪੁਲਿਸ ਮੁਤਾਬਿਕ ਹਾਈਵੇ 50 ਅਤੇ ਕੋਲਰੇਨ ਡਰਾਈਵ ਇਲਾਕੇ 'ਚ 4 ਗੱਡੀਆਂ ਦੀ ਟੱਕਰ ਮਗਰੋਂ 3 ਜਣਿਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿਨ੍ਹਾਂ ਵਿੱਚੋਂ 21 ਸਾਲ ਦੇ ਨੌਜਵਾਨ ਦੀ ਜਾਨ ਤਾਂ ਬਚ ਗਈ, ਪਰ ਪੂਰੀ ਜ਼ਿੰਦਗੀ ਸਰੀਰਕ ਮੁਸ਼ਕਲਾਂ ਬਰਦਾਸ਼ਤ ਕਰਨੀਆਂ ਹੋਣਗੀਆਂ।
ਤੇ ਉਧਰ ਕੈਨੇਡਾ ਦੇ ਵਿੱਚ ਦੋ ਪੰਜਾਬੀਆਂ ਨੇ ਇੱਕ ਬਜ਼ੁਰਗ ਔਰਤ ਦੇ ਨਾਲ ਵੱਡੀ ਠੱਗੀ ਮਾਰੀ ਹੈ। ਕੈਨੇਡਾ ਦੇ ਵਿੱਚ ਲੱਖਾਂ ਡਾਲਰ ਦੀ ਠੱਗੀ ਦਾ ਸ਼ਿਕਾਰ ਹੋਈ ਹੈ ਮਨਜੀਤ ਕੌਰ ਸੰਧੂ ਤੇ ਉਸ ਨੂੰ ਹੁਣ ਇਨਸਾਫ ਮਿਲ ਗਿਆ। ਸਿਵਲ ਅਦਾਲਤ ਨੇ ਕੁਲਦੀਪ ਵਿਰਕ ਤੇ ਮੀਰਾ ਵਿਰਕ ਨੂੰ ਹਰਜਾਨਾ ਭੁਗਤਾਨ ਵਾਸਤੇ ਆਖਿਆ ਤੇ ਹਰਜਾਨੇ ਦੇ ਵਜੋਂ ਵਿਰਕ ਪਰਿਵਾਰ ਹੁਣ ਮੈਡਮ ਸੰਧੂ ਨੂੰ $9,76,000 ਦੀ ਰਕਮ ਅਦਾ ਕਰੇਗਾ ਔਰ ਇਹ ਰਕਮ ਜਲਦ ਅਦਾ ਕਰਨ ਦੇ ਹੁਕਮ ਸੁਣਾ ਦਿੱਤੇ ਗਏ ਨੇ। ਕੈਨੇਡਾ 'ਚ ਲੱਖਾਂ ਡਾਲਰ ਦੀ ਠੱਗੀ ਦਾ ਸ਼ਿਕਾਰ ਬਣੀ ਮਨਜੀਤ ਕੌਰ ਸੰਧੂ ਨੂੰ ਇਨਸਾਫ ਮਿਲ ਗਿਆ। ਸਿਵਲ ਅਦਾਲਤ ਨੇ ਕੁਲਦੀਪ ਵਿਰਕ ਤੇ ਮੀਰਾ ਵਿਰਕ ਨੂੰ ਹਰਜਾਨੇ ਵਜੋਂ $9,76,000 ਦੀ ਰਕਮ ਅਦਾ ਕਰਨ ਦੇ ਹੁਕਮ ਸੁਣਾ ਦਿੱਤੇ ਨੇ। ਜਸਟਿਸ ਰਿਚਰਡ ਫਾਲਰ ਨੇ ਆਪਣੇ ਫੈਸਲੇ 'ਚ $20,000 ਦਾ ਖਰਚਾ ਵੱਖਰੇ ਤੌਰ ਤੇ ਅਦਾ ਕਰਨ ਦੀ ਹਦਾਇਤ ਵੀ ਦਿੱਤੀ ਹੈ। ਮੀਡੀਆ ਦੀਆਂ ਰਿਪੋਰਟਾਂ ਮੁਤਾਬਿਕ ਮਨਜੀਤ ਕੌਰ ਸੰਧੂ ਨੂੰ ਦੁਬਈ ਦੇ ਵਿੱਚ ਨਿਵੇਸ਼ ਰਾਹੀਂ ਮੋਟੀ ਕਮਾਈ ਹੋਣ ਦੇ ਸ਼ਬਜ਼ ਬਾਗ ਵਿਖਾਏ ਗਏ ਅਤੇ ਕਥਿਤ ਠੱਗਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਝੂਠੀ ਸਹੁੰ ਵੀ ਖਾਧੀ। ਠੱਗਾਂ ਦੇ ਸ਼ਬਦ ਜਾਲ ਦੇ ਵਿੱਚ ਉਲਝੀ ਮਨਜੀਤ ਕੌਰ ਸੰਧੂ ਨੇ ਸਾਰੀ ਉਮਰ ਦੀ ਮਿਹਨਤ ਕਰਕੇ ਇਕੱਠੇ ਕੀਤੇ $6 ਲੱਖ ਵਿਰਕ ਜੋੜੇ ਨੂੰ ਸੌਂਪ ਦਿੱਤੇ। ਅਦਾਲਤੀ ਦਸਤਾਵੇਜ਼ਾਂ ਮੁਤਾਬਿਕ ਵਿਰਕ ਜੋੜੇ ਨਾਲ ਮਨਜੀਤ ਕੌਰ ਸੰਧੂ ਦੀ ਮੁਲਾਕਾਤ ਇੱਕ ਰਿਸ਼ਤੇਦਾਰ ਦੇ ਰਾਹੀਂ ਹੋਈ ਸੀ, ਜੋ ਮੀਰਾ ਵਿਰਕ ਦਾ ਦੋਸਤ ਦੱਸਿਆ ਜਾਂਦਾ ਹੈ। ਮੁਲਾਕਾਤਾਂ ਦਾ ਸਿਲਸਿਲਾ ਵਧਿਆ ਤਾਂ ਹਵਾ ਦੇ ਵਿੱਚ ਹੀ ਇਮਾਰਤਾਂ ਦੀ ਉਸਾਰੀ ਹੋਣ ਲੱਗੀ ਤੇ ਮੁੱਢਲੇ ਤੌਰ ਤੇ ਮਨਜੀਤ ਕੌਰ ਸੰਧੂ ਤੋਂ $2 ਲੱਖ ਵਸੂਲ ਕੀਤੇ ਗਏ, ਪਰ ਕੁਝ ਦਿਨ ਬਾਅਦ ਮੀਰਾ ਵਿਰਕ ਨੇ ਮੁੜ ਫੋਨ ਕਰਦਿਆਂ ਕਿਹਾ ਕਿ ਦੁਬਈ ਵਾਲਾ ਪ੍ਰੋਜੈਕਟ ਮੁਕੰਮਲ ਹੋਣ ਵਾਲਾ ਹੈ ਤੇ ਕੁਝ ਹੋਰ ਰਕਮ ਲੋੜੀਂਦੀ ਹੋਵੇਗੀ। ਇਸ ਤੋਂ ਬਾਅਦ $2 ਲੱਖ ਦਾ ਬੈਂਕ ਡਰਾਫਟ ਸੌਂਪਿਆ ਗਿਆ। ਅਦਾਲਤੀ ਫੈਸਲੇ ਮੁਤਾਬਿਕ ਵਿਰਕ ਜੋੜੇ ਨੇ ਮਨਜੀਤ ਕੌਰ ਸੰਧੂ ਨੂੰ ਇੱਕ ਪੁਰਨੋਟ ਵੀ ਲਿਖ ਕੇ ਦਿੱਤਾ, ਜਿਸ ਦੇ ਵਿੱਚ 10% ਵਿਆਜ ਦਰਾਂ ਅਦਾ ਕਰਨ ਅਤੇ 4 ਮਹੀਨੇ ਦੇ ਅੰਦਰ ਰਕਮ ਵਾਪਸੀ ਦਾ ਵਾਅਦਾ ਦਰਜ ਸੀ। ਪਰ 3 ਮਹੀਨੇ ਬਾਅਦ ਕਥਿਤ ਠੱਗਾਂ ਨੇ ਮਨਜੀਤ ਕੌਰ ਸੰਧੂ ਨਾਲ ਮੁੜ ਸੰਪਰਕ ਕੀਤਾ ਤੇ ਕਹਿਣ ਲੱਗੇ ਕਿ ਪ੍ਰੋਜੈਕਟ ਮੁਕੰਮਲ ਹੋਣ ਕਿਨਾਰੇ ਹੈ ਤੇ $1 ਲੱਖ ਹੋਰ ਚਾਹੀਦੇ ਹੋਣਗੇ। ਇਸ ਵਾਰ ਵੀ ਮਨਜੀਤ ਕੌਰ ਸੰਧੂ ਨੇ ਰਕਮ ਦੇ ਦਿੱਤੀ ਤੇ ਇੱਥੋਂ ਹੀ ਮੁਸ਼ਕਲਾਂ ਦਾ ਦੌਰ ਸ਼ੁਰੂ ਹੋ ਗਿਆ। ਅਗਲੇ 3 ਮਹੀਨੇ ਤੱਕ ਮਨਜੀਤ ਕੌਰ ਸੰਧੂ ਨਾਲ ਕਿਸੇ ਨੇ ਕੋਈ ਸੰਪਰਕ ਨਹੀਂ ਕੀਤਾ। ਫਿਰ ਇੱਕ ਦਿਨ ਅਚਾਨਕ ਮੀਰਾ ਵਿਰਕ ਦਾ ਫੋਨ ਆਇਆ ਤੇ $1 ਲੱਖ ਹੋਰ ਮੰਗਣ ਲੱਗੀ। ਮਨਜੀਤ ਕੌਰ ਸੰਧੂ ਨੂੰ 2 ਪੁਰਨੋਟ ਵੀ ਲਿਖ ਕੇ ਦਿੱਤੇ ਗਏ, ਪਰ ਰਕਮ ਵਾਪਸੀ ਦਾ ਕੋਈ ਨਾਂ ਨਹੀਂ ਸੀ ਲਿਆ ਗਿਆ। ਸਮਾਂ ਮੁੜ ਤੇਜ਼ੀ ਦੇ ਨਾਲ ਲੰਘਣ ਲੱਗਾ ਤੇ ਮਨਜੀਤ ਕੌਰ ਸੰਧੂ ਨੂੰ ਆਪਣੀ ਰਕਮ ਦੀ ਚਿੰਤਾ ਵੱਡ-ਵੱਡ ਖਾਣ ਲੱਗੀ। ਮੀਰਾ ਵਿਰਕ ਨੂੰ ਫੋਨ ਕਰਨ ਤੇ ਹਰ ਵਾਰ ਘੜਿਆ ਘੜਾਇਆ ਜਵਾਬ ਮਿਲਦਾ ਕਿ ਘਬਰਾਉਣ ਦੀ ਜ਼ਰੂਰਤ ਨਹੀਂ, ਤੁਹਾਡੀ ਰਕਮ ਸੁਰੱਖਿਅਤ ਹੈ। ਇੱਕ ਸਮਾਂ ਅਜਿਹਾ ਵੀ ਆਇਆ ਕਿ ਮੀਰਾ ਵਿਰਕ ਨੇ ਫੋਨ ਕਾਲ ਦਾ ਜਵਾਬ ਦੇਣਾ ਹੀ ਬੰਦ ਕਰ ਦਿੱਤਾ। ਫਰਵਰੀ 2016 ਦੇ ਵਿੱਚ ਕੀਤੀ ਪਹਿਲੀ ਅਦਾਇਗੀ ਮਗਰੋਂ ਮਈ 2027 ਦੇ ਵਿੱਚ ਮੀਰਾ ਵਿਰਕ ਮਨਜੀਤ ਕੌਰ ਸੰਧੂ ਦੇ ਘਰ ਪਹੁੰਚੀ ਤੇ ਲਾਰੇ ਲਾਉਣ ਦਾ ਸਿਲਸਿਲਾ ਜਾਰੀ ਰਿਹਾ। ਆਖਿਰਕਾਰ 2 ਸਾਲ ਲੰਘ ਗਏ ਤੇ ਮਨਜੀਤ ਕੌਰ ਸੰਧੂ ਨੂੰ ਨਾ ਮੂਲ ਰਕਮ ਮਿਲੀ ਤੇ ਨਾ ਹੀ ਵਿਆਜ। ਜੱਜ ਨੇ ਆਪਣੇ ਫੈਸਲੇ 'ਚ ਲਿਖਿਆ ਹੈ ਕਿ ਬੀਬੀ ਸੰਧੂ ਡਿਪਰੈਸ਼ਨ 'ਚੋਂ ਲੰਘ ਰਹੇ ਸਨ, ਰਾਤਾਂ ਦੀ ਨੀਂਦ ਉੱਡ ਚੁੱਕੀ ਸੀ ਤੇ ਆਪਣਾ ਘਰ ਵੇਚ ਕੇ ਛੋਟਾ-ਮੋਟਾ ਮਕਾਨ ਖਰੀਦਣਾ ਪਿਆ। ਸਿਵਲ ਅਦਾਲਤ ਦੇ ਫੈਸਲੇ ਮੁਤਾਬਿਕ ਵਿਰਕ ਜੋੜੇ ਵਿਰੁੱਧ ਇਸ ਮਾਮਲੇ 'ਚ ਕਦੇ ਅਪਰਾਧਿਕ ਦੋਸ਼ ਆਇਦ ਨਹੀਂ ਸੀ ਕੀਤੇ ਗਏ ਅਤੇ ਨਾ ਹੀ ਮੁਕੱਦਮਾ ਚਲਾਇਆ ਗਿਆ।
ਸਿਵਲ ਅਦਾਲਤ ਮੁਤਾਬਿਕ ਹਰਜਾਨੇ ਦੀ ਕੁੱਲ ਰਕਮ $11,41,000 ਬਣੀ, ਪਰ ਮਾਮਲੇ 'ਚ ਸ਼ਾਮਿਲ ਕੁਝ ਹੋਰ ਧਿਰਾਂ ਨੇ ਮਨਜੀਤ ਕੌਰ ਸੰਧੂ ਨਾਲ ਅਦਾਲਤ ਦੇ ਬਾਹਰ ਸਮਝੌਤਾ ਕਰ ਲਿਆ, ਜਿਸ ਦੇ ਮੱਦੇਨਜ਼ਰ 3,30,000 ਰੁਪਏ ਘਟਾ ਦਿੱਤੇ ਗਏ ਅਤੇ ਹੁਣ ਇਸ ਤੋਂ ਬਾਅਦ ਮਨਜੀਤ ਕੌਰ ਨੂੰ ਵਿਰਕ ਜੋੜੇ ਦੇ ਵੱਲੋਂ 9,76,000 ਦੇਣ ਦੀ ਗੱਲ ਤੈਅ ਹੋ ਚੁੱਕੀ ਹੈ। ਤੇ ਉਧਰ ਭਾਰਤੀ ਮੂਲ ਦੀ ਵਿਦਿਆਰਥਣ ਜਿਸ ਦਾ ਅਪ੍ਰੈਲ ਮਹੀਨੇ ਦੇ ਵਿੱਚ ਕਤਲ ਹੋ ਗਿਆ ਸੀ, ਗੋਲੀ ਆ ਕੇ ਹਰਸਿਮਰਤ ਦੇ ਲੱਗੀ ਸੀ, ਪਰ ਹਰਸਿਮਰਤ ਨੂੰ ਨਿਸ਼ਾਨਾ ਨਹੀਂ ਸੀ ਬਣਾਇਆ ਗਿਆ। ਉਹ ਗੋਲੀ ਅਚਾਨਕ ਹਰਸਿਮਰਤ ਦੇ ਆ ਕੇ ਲੱਗੀ ਤਾਂ ਹਰਸਿਮਰਤ ਰੰਧਾਵਾ ਕਤਲकांਡ ਮਾਮਲੇ ਦੇ ਵਿੱਚ ਪੁਲਿਸ ਨੂੰ ਦੂਜੀ ਸਫਲਤਾ ਮਿਲੀ ਹੈ। ਦੂਜੇ ਸ਼ੱਕੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਤਲ ਮਾਮਲੇ ਦੇ ਵਿੱਚ ਹੈਮਿਲਟਨ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ ਤੇ ਦੂਜੇ ਸ਼ੱਕੀ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਹੈ। ਮਾਮਲੇ ਦੇ ਵਿੱਚ ਪਹਿਲਾਂ ਵੀ ਇੱਕ ਵਿਅਕਤੀ ਨੂੰ ਬੀਤੇ ਹਫ਼ਤੇ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਹਰਸਿਮਰਤ ਕੌਰ ਰੰਧਾਵਾ ਕਤਲ ਮਾਮਲੇ 'ਚ ਹੈਮਿਲਟਨ ਪੁਲਿਸ ਨੂੰ ਵੱਡੀ ਅਤੇ ਨਵੀਂ ਸਫਲਤਾ ਹਾਸਲ ਹੋਈ ਹੈ। ਪੁਲਿਸ ਦੇ ਵੱਲੋਂ ਦੂਜੇ ਸ਼ੱਕੀ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕਰ ਲਿਆ ਗਿਆ ਹੈ। ਪੁਲਿਸ ਨੇ ਦੱਸਿਆ ਹੈ ਕਿ ਨਾਰਥ ਯਾਰਕ ਦੇ ਨਾਲ ਸੰਬੰਧਿਤ 26 ਸਾਲਾ ਓਬੀਸੀ ਓਕਾਫੋਰ ਵੀ ਵਾਰਦਾਤ ਵਾਲੇ ਦਿਨ ਗੋਲੀਆਂ ਚਲਾਉਣ ਵਾਲੇ ਗਿਰੋਹਾਂ ਦਾ ਹਿੱਸਾ ਸੀ, ਜਿਸ ਵਿਰੁੱਧ ਇਰਾਦਾ ਕਤਲ ਦੇ 3 ਦੋਸ਼ ਆਇਦ ਕੀਤੇ ਗਏ ਨੇ। ਪੁਲਿਸ ਮੁਤਾਬਿਕ 4 ਗੱਡੀਆਂ 'ਚ ਘੱਟੋ-ਘੱਟ 7 ਜਾਣੇ ਸਵਾਰ ਸੀ, ਜਿਨ੍ਹਾਂ ਨੇ ਵੱਖ-ਵੱਖ ਹਥਿਆਰਾਂ ਨਾਲ ਇੱਕ ਦੂਜੇ ਤੇ ਗੋਲੀਆਂ ਚਲਾਈਆਂ। ਇਹਨਾਂ ਚੋਂ ਹੀ ਇੱਕ ਗੋਲੀ ਬੱਸ ਸਟਾਪ ਨੇੜੇ ਪੈਦਲ ਜਾ ਰਹੀ ਹਰਸਿਮਰਤ ਕੌਰ ਰੰਧਾਵਾ ਨੂੰ ਲੱਗੀ। ਮਾਮਲੇ ਦੀ ਪੜਤਾਲ ਜਾਰੀ ਹੈ ਤੇ ਪੁਲਿਸ ਅਫਸਰ ਹੋਰਨਾਂ ਸ਼ੱਕੀਆਂ ਦੀ ਭਾਲ 'ਚ ਜੁਟੇ ਹੋਏ ਨੇ। ਕਾਬਿਲੇ ਗੌਰ ਹੈ ਕਿ ਇੱਕ ਦਿਨ ਪਹਿਲਾਂ ਹੀ ਨਾਇਗਰਾ ਫਾਲਜ਼ ਨਾਲ ਸੰਬੰਧਿਤ 32 ਸਾਲ ਦੇ ਸ਼ੱਕੀ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਸੀ। ਦੂਜੇ ਪਾਸੇ ਐਬਸਫੋਰਡ ਪੁਲਿਸ ਨੇ 17 ਸਾਲ ਦੇ ਇੱਕ ਅੱਲ੍ਹੜ ਨੂੰ ਕਾਬੂ ਕਰ ਲਿਆ ਹੈ, ਜੋ ਕਥਿਤ ਤੌਰ ਤੇ ਰਾਹ ਜਾਂਦੇ ਲੋਕਾਂ ਤੇ ਏਅਰ ਗਨ ਦੇ ਨਾਲ ਛਰੇ ਚਲਾਉਣ ਵਾਲਿਆਂ 'ਚ ਸ਼ਾਮਿਲ ਸੀ। 18 ਸਾਲ ਤੋਂ ਘੱਟ ਉਮਰ ਹੋਣ ਕਰਕੇ ਉਸ ਦੀ ਪਛਾਣ ਜਨਤਕ ਨਹੀਂ ਕੀਤੀ ਗਈ, ਪਰ ਛੜੇ ਚਲਾਉਣ ਵਾਲਿਆਂ ਦਾ ਜ਼ਿਕਰ ਕਰਦਿਆਂ ਐਬਸਫੋਰਡ ਪੁਲਿਸ ਵੱਲੋਂ ਸ਼ੱਕੀਆਂ ਨੂੰ ਸਾਊਥ ਏਸ਼ੀਅਨ ਮੂਲ ਦੇ ਦੱਸਿਆ ਗਿਆ ਹੈ। ਪੁਲਿਸ ਵੱਲੋਂ ਸਫੇਦ ਗੱਡੀ ਵੀ ਬਰਾਮਦ ਕਰਨ ਦਾ ਜ਼ਿਕਰ ਕੀਤਾ ਗਿਆ ਹੈ ਤੇ ਅੱਲ੍ਹੜ ਦੇ ਮਾਪੇ ਪੜਤਾਲ ਦੇ ਵਿੱਚ ਸਹਿਯੋਗ ਕਰ ਰਹੇ ਨੇ। ਕਾਬਿਲੇ ਗੌਰ ਹੈ ਕਿ ਪਹਿਲੀ ਵਾਰਦਾਤ ਪੀਅਰਡੌਨਵਿਲ ਅਤੇ ਐਮਰਸਨ ਸਟਰੀਟ ਵਿਖੇ ਸਾਹਮਣੇ ਆਈ, ਜਦਕਿ ਦੂਜੀ ਵਾਰਦਾਤ ਮਾਊਂਟ ਲੇਮਨ ਰੋਡ ਅਤੇ ਸੈਂਟ ਪਾਈਪਰ ਡਰਾਈਵ ਦੇ ਵਿਖੇ ਵਾਪਰੀ। ਇਸ ਤੋਂ ਇਲਾਵਾ ਜਾਰਜ ਫਰਗਿਊਸਨ ਵੇ ਅਤੇ ਗਲੈਡਵਿਨ ਰੋਡ ਤੇ ਵੀ ਛਰੇ ਚਲਾਉਣ ਦੀ ਰਿਪੋਰਟ ਮਿਲੀ ਸੀ। ਜ਼ਿਕਰ ਖਾਸ ਹੈ ਕਿ ਹੈਮਿਲਟਨ ਪੁਲਿਸ ਦੇ ਵੱਲੋਂ 21 ਸਾਲਾ ਅੰਤਰਰਾਸ਼ਟਰੀ ਵਿਦਿਆਰਥਣ ਹਰਸਿਮਰਤ ਕੌਰ ਰੰਧਾਵਾ ਦੇ ਕਤਲ ਮਾਮਲੇ ਦੀ ਜਾਂਚ ਪੜਤਾਲ ਜਾਰੀ ਰੱਖੀ ਗਈ ਹੈ। ਹਰਸਿਮਰਤ ਕੌਰ ਰੰਧਾਵਾ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਮਾਮਲੇ ਦੇ ਵਿੱਚ ਹੁਣ ਤੱਕ ਕੁੱਲ 2 ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਪਹਿਲੇ ਵਿਅਕਤੀ ਦੇ ਉੱਤੇ ਫਸਟ ਡਿਗਰੀ ਮਰਡਰ ਦੇ ਦੋਸ਼ ਲਗਾਏ ਗਏ ਨੇ ਤੇ ਉਸ ਦੀ ਉਮਰ 32 ਸਾਲਾਂ ਤੇ ਨਾਮ ਜੈਰੈਨ ਫੋਸਟਰ ਦੱਸਿਆ ਜਾਂਦਾ ਹੈ। ਉਸ ਨੂੰ ਨਾਇਗਰਾ ਫਾਲਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਜ਼ਿਕਰ ਕੀਤਾ ਜਾਂਦਾ ਹੈ ਕਿ ਭਾਰਤੀ ਮੂਲ ਦੀ ਵਿਦਿਆਰਥਣ ਹਰਸਿਮਰਤ ਰੰਧਾਵਾ 17 ਅਪ੍ਰੈਲ ਨੂੰ ਬੱਸ ਸਟਾਪ ਦੇ ਨੇੜੇ ਖੜੀ ਸੀ। ਉਹ ਬੱਸ ਤੋਂ ਉਤਰ ਕੇ ਘਰ ਜਾ ਰਹੀ ਸੀ, ਜਿਸ ਵੇਲੇ ਗੋਲੀਆਂ ਚੱਲੀਆਂ ਤੇ ਇੱਕ ਗੋਲੀ ਅਚਨਚੇਤ ਆ ਕੇ ਹਰਸਿਮਰਤ ਦੇ ਲੱਗ ਗਈ।
ਗੋਲੀ ਲੱਗਣ ਤੋਂ ਬਾਅਦ ਉਸਨੇ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ। ਦਰਅਸਲ ਦੋ ਗੱਡੀਆਂ ਦੇ ਵਿੱਚ ਕ੍ਰਾਸ ਫਾਇਰਿੰਗ ਹੋ ਰਹੀ ਸੀ। ਮੰਨਿਆ ਜਾ ਰਿਹਾ ਸੀ ਕਿ ਇਹ ਦੋ ਵੱਖ-ਵੱਖ ਗੈਂਗਾਂ ਸੀਗੀਆਂ ਜੋ ਅਲੱਗ-ਅਲੱਗ ਗੱਡੀਆਂ ਦੇ ਵਿੱਚ ਮੌਜੂਦ ਸੀ ਤੇ ਉਹਨਾਂ ਦੇ ਵੱਲੋਂ ਹੀ ਇੱਕ ਦੂਜੇ ਦੇ ਉੱਤੇ ਗੋਲੀ ਚਲਾਈ ਜਾ ਰਹੀ ਸੀ ਅਤੇ ਇਹਨਾਂ ਦੇ ਵਿੱਚੋਂ ਹੀ ਇੱਕ ਗੋਲੀ ਦਾ ਨਿਸ਼ਾਨਾ ਬਣ ਗਈ ਹਰਸਿਮਰਤ ਕੌਰ ਰੰਧਾਵਾ, ਜਿਸ ਨੂੰ ਹਸਪਤਾਲ ਤਾਂ ਲਿਜਾਂਦਾ ਗਿਆ, ਪਰ ਫਿਰ ਵੀ ਉਸਨੇ ਹਸਪਤਾਲ ਪਹੁੰਚ ਕੇ ਦਮ ਤੋੜ ਦਿੱਤਾ। ਮਾਪੇ ਰੋ ਕੁਰਲਾ ਰਹੇ ਨੇ ਅਤੇ ਇਨਸਾਫ ਦੀ ਭੀਖ ਮੰਗ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਜੇ ਕੋਈ ਵੀ ਇਸ ਘਟਨਾ ਤੋਂ ਜਾਣੂ ਹੈ ਤਾਂ ਤੁਰੰਤ ਪੁਲਿਸ ਦੇ ਨਾਲ ਸੰਪਰਕ ਜ਼ਰੂਰ ਕਰੇ। ਉਧਰ ਸਮੁੰਦਰੀ ਸੂਬਿਆਂ ਨੇ ਨਵੇਂ ਖੇਤਰੀ ਹਵਾਈ ਰੂਟ ਸ਼ੁਰੂ ਕਰਨ ਦੀ ਯੋਜਨਾ ਦਾ ਐਲਾਨ ਕੀਤਾ ਹੈ। ਸ਼ਾਰਲਟ ਟਾਊਨ ਦੇ ਵਿੱਚ ਸੂਬਾਈ ਤੇ ਸੰਘੀ ਸਰਕਾਰ ਦੇ ਨੁਮਾਇੰਦਿਆਂ ਨੇ PAL airline ਦੇ ਨਾਲ ਇੱਕ ਨਵੀਂ ਸਾਂਝੇਦਾਰੀ ਦਾ ਐਲਾਨ ਕੀਤਾ ਹੈ, ਜਿਸ ਦੇ ਵਿੱਚ ਹੈਲੀਫੈਕਸ ਨੂੰ ਸ਼ਾਰਲਟ ਟਾਊਨ, ਮੌਂਕਟਨ, ਫਰੈਡਰਿਕਟਨ, ਸਿਡਨੀ ਅਤੇ ਨੋਵਾ ਸਕੋਸ਼ੀਆ ਦੇ ਨਾਲ ਜੋੜਨ ਵਾਲੀਆਂ ਰੋਜ਼ਾਨਾ ਉਡਾਨਾਂ ਦੀ ਸਥਾਪਨਾ ਕੀਤੀ ਜਾਵੇਗੀ। 3 ਸਾਲਾਂ ਦੇ ਇਸ ਟ੍ਰਾਇਲ ਨੂੰ ਪ੍ਰਿੰਸ ਐਡਵਰਡ ਆਈਲੈਂਡ, ਨੋਵਾ ਸਕੋਸ਼ੀਆ ਤੇ ਨਿਊ ਬ੍ਰੰਜ਼ਵਿਕ ਸੂਬਿਆਂ ਦੇ ਨਾਲ-ਨਾਲ ਐਟਲਾਂਟਿਕ ਕੈਨੇਡਾ ਓਪਰਚੁਨਿਟੀਜ਼ ਏਜੰਸੀ ਅਤੇ ਖੇਤਰੀ ਹਵਾਈ ਅੱਡਿਆਂ ਦੁਆਰਾ ਫੰਡ ਕੀਤਾ ਜਾ ਰਿਹਾ ਹੈ। ਮੈਰੀਟਾਈਮ ਸੂਬਿਆਂ ਦੀਆਂ ਸੂਬਾਈ ਸਰਕਾਰਾਂ ਤੇ ਸੰਘੀ ਸਰਕਾਰ Prince Edward island, New Brunswick ਤੇ ਨੋਵਾ ਸਕੋਸ਼ੀਆ ਵਿਚਾਲੇ ਹਵਾਈ ਯਾਤਰਾ ਨੂੰ ਬਹਾਲ ਕਰਨ 'ਚ ਮਦਦ ਲਈ 9 ਮਿਲੀਅਨ ਡਾਲਰ ਦਾ ਨਿਵੇਸ਼ ਕਰ ਰਹੀਆਂ ਨੇ। ਰਿਲੀਜ਼ ਮੁਤਾਬਿਕ 3 ਸਾਲਾਂ ਦੇ ਪਾਇਲਟ ਪ੍ਰੋਗਰਾਮ ਨੂੰ ਤਿੰਨ ਸੂਬਾਈ ਸਰਕਾਰਾਂ, ਐਟਲਾਂਟਿਕ ਕੈਨੇਡਾ ਓਪਰਚੁਨਿਟੀਜ਼ ਏਜੰਸੀ ਅਤੇ ਖੇਤਰੀ ਹਵਾਈ ਅੱਡਿਆਂ ਦੁਆਰਾ ਸਾਂਝੇ ਤੌਰ ਤੇ ਫੰਡ ਦਿੱਤਾ ਜਾਂਦਾ ਹੈ। ACOA 5 million dollar ਪ੍ਰਦਾਨ ਕਰ ਰਿਹਾ ਹੈ, ਜਿਸ 'ਚ ਨੋਵਾ Scotia 2.9 million dollar, Prince Edward Island 8,40,000 dollar ਤੇ ਨਿਊ ਬ੍ਰੰਜ਼ਵਿਕ 4,58,000 ਡਾਲਰ ਸ਼ਾਮਿਲ ਕਰ ਰਿਹਾ ਹੈ। ਇਸ ਸਾਲ ਦੇ ਅੰਤ ਦੇ ਵਿੱਚ ਉਡਾਨਾਂ ਦੇ ਸਮਾਂ ਸਾਰਣੀ ਅਵੇਲੇਬਲ ਹੋਣ ਤੇ ਸੀਟਾਂ ਵਿਕਰੀ ਲਈ ਉਪਲਬਧ ਹੋਣ ਦੀ ਉਮੀਦ ਹੈ। ਤਿੰਨੇ ਸੂਬੇ ਅਤੇ ਆਟਵਾ, ਹੈਲੀਫੈਕਸ, ਸਿਡਨੀ, ਸ਼ਾਰਲਟਾਊਨ, ਫਰੈਡਰਿਕਟਨ ਤੇ ਮੌਂਕਟਨ ਨੂੰ ਜੋੜਨ ਵਾਲੀਆਂ ਰੋਜ਼ਾਨਾ ਉਡਾਨਾਂ ਦੀ ਪੇਸ਼ਕਸ਼ ਕਰਨ ਲਈ PAL airlines ਨੂੰ ਫੰਡ ਪ੍ਰਦਾਨ ਕਰਨਗੇ।
This announcement is about connectivity. It's about making it easier for entrepreneurs, travelers, visitors, and workers to move around the region. And that's something that we could all celebrate today. We're really proud to announce a combined investment of over $9 million made possible through a collaboration of the Government of Canada and the governments of PEI, Nova Scotia, and New Brunswick. Today's announcement's the result of a working group of the Council of Atlantic Premiers, established to focus on restoring regional air access. And this group included representatives from our regional airport authorities, and together they've done extensive work to chart the path forward that we're announcing today. And thanks to our federal partners who stepped up with funding through ACOA, which Sean will speak to shortly, and thanks to the provinces who came together to collaborate with an airline, we've made real progress.
Following an expression of interest and a competitive RFP process, PAL Airlines was selected as the successful vendor. Now, since then, our collective teams have worked really, really hard to develop a viable, sustainable, and effective model for regional air access. Today's funding announcement from the three provincial governments and ACOA will allow this initiative to move forward and finally get planes in the air. This investment will launch a 3-year pilot program, restoring twice daily flights between Charlottetown and Halifax, as well as daily flights connecting regional airports to Halifax in both Nova Scotia and New Brunswick. And these flights will strengthen connections to other domestic and international routes, improve access to markets, and make it easier for businesses and entrepreneurs to grow. So our government is proud to contribute $840,000 as part of the total $9 million investment.
ਜ਼ਿਕਰ ਖਾਸ ਹੈ ਕਿ ਸੰਘੀ ਸਰਕਾਰ ਤੇ ਸੂਬਾਈ ਆਗੂ ਅੰਦਰੂਨੀ ਵਪਾਰ ਰੁਕਾਵਟਾਂ ਨੂੰ ਦੂਰ ਕਰਨ ਲਈ ਕੰਮ ਕਰ ਰਹੇ ਨੇ, ਜੋ ਚੀਜ਼ਾਂ ਦੀ ਕੀਮਤ ਨੂੰ ਵਧਾਉਂਦੇ ਨੇ ਤੇ ਕੈਨੇਡਾ ਦੇ ਅੰਦਰ ਕਾਰੋਬਾਰ ਕਰਨਾ ਔਖਾ ਬਣਾਉਂਦੇ ਨੇ। ਇਹ ਕਾਹਲੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਕੈਨੇਡਾ ਤੇ ਕਈ ਹੋਰ ਦੇਸ਼ਾਂ ਨਾਲ ਟੈਰਿਫ ਯੁੱਧ ਦੇ ਜਵਾਬ ਦੇ ਵਿੱਚ ਆਈ ਹੈ। ਤੇ ਉਧਰ ਨਿਊਫਾਊਂਡਲੈਂਡ ਐਂਡ ਲੈਬਰਾਡੋਰ ਕਿੰਗਸਟਨ ਦੀ ਅੱਗ 5000 ਹੈਕਟਰ ਤੋਂ ਵੱਧ ਤੱਕ ਵਧਣ ਕਾਰਨ ਹੋਰ ਢਾਂਚੇ ਤਬਾਹ ਹੋ ਗਏ ਨੇ। ਐਤਵਾਰ ਸ਼ਾਮ ਤੱਕ ਦਾ ਜ਼ਿਕਰ ਕੀਤਾ ਜਾਵੇ ਤਾਂ ਅੱਗ ਔਚਰਪਿਟ ਕੋਵ ਤੱਕ ਪਹੁੰਚਣ ਦੀ ਉਮੀਦ ਸੀਗੀ। ਨਿਊਫਾਊਂਡਲੈਂਡ ਐਂਡ ਲੈਬਰਾਡੋਰ ਦੇ ਪ੍ਰੀਮੀਅਰ ਜੌਨ ਹੋਗਨ ਨੇ ਸੂਬੇ ਦੇ ਵਿੱਚ ਜੰਗਲ ਦੀ ਅੱਗ ਦੀ ਸਥਿਤੀ ਬਾਰੇ ਅਪਡੇਟ ਪ੍ਰਦਾਨ ਕੀਤੀ ਹੈ। ਉਹਨਾਂ ਨੇ ਆਖਿਆ ਕਿ ਫਿਲਹਾਲ ਇਵੈਕੂਈਜ਼ ਨੂੰ ਸ਼ਾਰਟ ਨੋਟਿਸ ਦੇ ਉੱਤੇ ਇਲਾਕਾ ਛੱਡਣ ਵਾਸਤੇ ਤਿਆਰ ਰਹਿਣ ਲਈ ਆਖਿਆ ਗਿਆ ਹੈ। ਇੱਕ ਹਫ਼ਤੇ ਦੇ ਗਰਮ ਤਾਪਮਾਨ ਅਤੇ ਤੇਜ਼ ਹਵਾਵਾਂ ਤੋਂ ਬਾਅਦ ਨਿਊਫਾਊਂਡਲੈਂਡ ਅਤੇ ਲੈਬਰਾਡੋਰ ਦੇ ਵਿੱਚ ਕਿੰਗਸਟਨ ਜੰਗਲ ਦੀ ਅੱਗ 5000 ਹੈਕਟਰ ਤੋਂ ਵੱਧ ਗਈ ਹੈ। ਨਿਊਫਾਊਂਡਲੈਂਡ ਐਂਡ ਲੈਬਰਾਡੋਰ ਦੇ ਪ੍ਰੀਮੀਅਰ ਜੌਨ ਹੋਗਨ ਨੇ ਕਿਹਾ ਕਿ ਐਰਮਸ ਕੋਵ, ਕਿੰਗਸਟਨ ਤੇ ਵੈਸਟਰਨ ਬੇ ਦੇ ਵਿੱਚ ਅੱਗ ਨਾਲ ਪ੍ਰਭਾਵਿਤ ਹੋਰ ਢਾਂਚਿਆਂ ਦੀਆਂ ਪੁਸ਼ਟੀ ਕੀਤੀਆਂ ਰਿਪੋਰਟਾਂ ਮਿਲੀਆਂ ਨੇ। ਹਾਲਾਂਕਿ ਧੂੰਏਂ ਤੇ ਹਾਲਾਤਾਂ ਦੇ ਕਾਰਨ ਅਧਿਕਾਰੀ ਇਸ ਸਮੇਂ ਇਹ ਪੁਸ਼ਟੀ ਕਰਨ 'ਚ ਅਸਮਰੱਥ ਨੇ ਕਿ ਕਿਹੜੇ ਢਾਂਚਿਆਂ ਨੂੰ ਤਬਾਹ ਕਰ ਦਿੱਤਾ ਗਿਆ ਹੈ। ਇਸ ਸਮੇਂ ਨਿਕਾਸੀ ਦੇ ਆਦੇਸ਼ ਬਦਲੇ ਨਹੀਂ ਨੇ। ਪ੍ਰੀਮੀਅਰ ਨੇ ਇਹ ਵੀ ਐਲਾਨ ਕੀਤਾ ਹੈ ਕਿ ਦੂਜੇ ਸੂਬਿਆਂ ਤੋਂ ਕੁਝ ਅੱਗ ਬੁਝਾਊ ਸੰਪਤੀਆਂ ਨੂੰ ਰੱਦ ਕਰ ਦਿੱਤਾ ਗਿਆ ਹੈ ਜਾਂ ਫਿਰ ਦੇਰੀ ਦੇ ਨਾਲ ਭੇਜਿਆ ਗਿਆ ਹੈ।
It's important that we know that things change and emotions change, issues change, and things that arise on a daily basis, which probably didn't exist on Tuesday, exist now on Sunday. And we need to be there to hear from them so we can provide the supports and services that they need. So just that they understand that as they continue to be away from their homes for however long it's going to be, that we will continue to be there, as Minister Dempster has been saying each and every day. The entire government, whatever department it is, whether it's the Department of Forestry, Public Safety, Newfoundland and Labrador Health Services, any and all hands are on deck at this time. So as for the Kingston fire, of course, everybody knows now that yesterday was a difficult day. There was increased winds for the first time in a few days and very, very hot temperatures, and we did see, of course, significant growth on the Kingston fire. As of this morning, it had grown to 4,895 hectares, and I think it's safe to say that's over 5,000 hectares now. And just to put it in perspective, it was 3,000 hectares yesterday morning. Fire projections show that the growth may reach Ochre Pit Cove this evening. And we do unfortunately have confirmed reports as we are doing work out in that area that there has been additional structures impacted yesterday and throughout the day in Adams Cove area, Kingston and Western Bay, which is of course very difficult news to share, especially for the individuals whose homes and structures were impacted, but as well their friends and neighbors as well in the communities. So to all the residents in their communities, please know our hearts are with each and every one of you. Unfortunately, we can't, based on the suppression efforts and the smoke, evaluate exactly what structures are lost at this time, but we will continue to evaluate and provide that detailed information to the individuals as soon as we can. The action on the Kingston fire right now, there's 4 air tankers actively working to contain the fire spread on the north end of this fire. That is all the water bombers in Newfoundland and Labrador's fleet. There's 1 bird dog, 5 helicopters, 2 from the Coast Guard in supporting roles, and 50 ground crew working on the fire. Of course, the safety of our brave frontline heroes is a priority. The local fire departments have been advised of risks associated with the fire while attempting to provide structure protection, and a plan is always in place to increase coordination and increase situational awareness by all to make sure that those on the ground are always safe.
ਉਧਰ ਅੱਗ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਬ੍ਰਿਸਟਲ ਦੇ ਹੋਪ ਤੋਂ ਵਾਈਟਸਵੇ ਤੱਕ ਨਿਊਫਾਊਂਡਲੈਂਡ ਐਂਡ ਲੈਬਰਾਡੋਰ ਦੇ ਵਿੱਚ ਬੇ ਡੀ ਵੋਰੇ ਪ੍ਰਾਇਦੀਪ ਦੇ ਲਈ ਇੱਕ ਖੇਤਰੀ ਐਮਰਜੈਂਸੀ ਸਥਿਤੀ ਘੋਸ਼ਿਤ ਕੀਤੀ ਗਈ ਸੀ। ਸੂਬੇ ਨੇ ਸਪਸ਼ਟ ਕੀਤਾ ਹੈ ਕਿ ਐਮਰਜੈਂਸੀ ਦੀ ਸਥਿਤੀ ਦਾ ਮਤਲਬ ਇਹ ਨਹੀਂ ਹੈ ਕਿ ਪੂਰਾ ਖੇਤਰ ਨਿਕਾਸੀ ਦੇ ਆਦੇਸ਼ ਦੇ ਅਧੀਨ ਹੈ, ਪਰ ਸਾਰੇ ਨਿਵਾਸੀਆਂ ਨੂੰ ਸ਼ਾਰਟ ਨੋਟਿਸ ਦੇ ਉੱਤੇ ਆਪਣੇ ਆਪਣੇ ਇਲਾਕੇ ਖਾਲੀ ਕਰਨ ਵਾਸਤੇ ਤਿਆਰ ਰਹਿਣ ਦੀ ਅਪੀਲ ਕੀਤੀ ਗਈ ਹੈ। ਤੇ ਓਂਟਾਰੀਓ ਦੇ ਵਾਸੀਆਂ ਵਾਸਤੇ ਵੱਡੀ ਖੁਸ਼ਖਬਰੀ, ਓਂਟਾਰੀਓ ਦੇ ਵਿੱਚ ਹੁਣ ਘੱਟੋ ਘੱਟ ਦਿਹਾੜੀ $17 60 ਸੈਂਟ ਪਰ ਆਵਰ ਹੋ ਜਾਵੇਗੀ ਔਰ ਘਰੋਂ ਕੰਮ ਕਰਨ ਵਾਲੇ ਜਾਂ ਫਿਰ 18 ਸਾਲ ਤੋਂ ਘੱਟ ਉਮਰ ਦੇ ਵਿਦਿਆਰਥੀਆਂ ਵਾਸਤੇ ਵੱਖਰੀ ਮਿਨੀਮਮ Wages ਐਲਾਨੇ ਗਏ ਨੇ। ਓਂਟਾਰੀਓ ਦੇ ਕਾਮੇ ਸਵਾਗਤਯੋਗ ਤਨਖਾਹ ਵਾਧੇ ਲਈ ਤਿਆਰੀ ਕਰ ਰਹੇ ਨੇ, ਕਿਉਂਕਿ ਸੂਬੇ ਨੇ 1 ਅਕਤੂਬਰ 2025 ਤੋਂ ਮਿਨੀਮਮ Wages ਦੇ ਵਿੱਚ ਵਾਧੇ ਦਾ ਐਲਾਨ ਕਰ ਦਿੱਤਾ ਹੈ। ਇਹ ਬਦਲਾਅ ਆਮ ਘੰਟੇ ਦੀ ਦਰ ਨੂੰ $17.60 ਤੱਕ ਵਧਾ ਦੇਵੇਗਾ, ਜੋ ਚੱਲ ਰਹੇ ਆਰਥਿਕ ਦਬਾਅ ਦੇ ਵਿਚਾਲੇ ਹਜ਼ਾਰਾਂ ਲੋਕਾਂ ਨੂੰ ਜ਼ਰੂਰੀ ਸਹਾਇਤਾ ਪ੍ਰਦਾਨ ਕਰੇਗਾ। ਇਸ ਤੋਂ ਇਲਾਵਾ ਵਰਕ ਫਰੋਮ ਹੋਮ ਕਰਨ ਵਾਲੇ ਵਿਦਿਆਰਥੀਆਂ ਅਤੇ ਸ਼ਿਕਾਰ ਕਰਨ, ਮੱਛੀਆਂ ਫੜਨ ਤੇ ਜੰਗਲੀ ਗਾਈਡਾਂ ਦੇ ਲਈ ਵਿਸ਼ੇਸ਼ ਮਿਨੀਮਮ Wages ਤਨਖਾਹ ਦਰਾਂ ਦੇ ਵਿੱਚ ਵੀ ਵਾਧਾ ਹੋਵੇਗਾ। 1 ਅਕਤੂਬਰ 2025 ਤੋਂ ਓਂਟਾਰੀਓ 'ਚ ਮਿਆਰੀ ਘੱਟੋ-ਘੱਟ ਉਜਰਤ $17.20 ਤੋਂ $17.60 ਪਰ ਆਵਰ ਹੋ ਜਾਵੇਗੀ। 40 ਸੈਂਟ ਦਾ ਵਾਧਾ ਦਿੱਤਾ ਗਿਆ ਹੈ, ਜੋ ਲਗਭਗ 2.3% ਦਾ ਵਾਧਾ ਦਰਸਾਉਂਦਾ ਹੈ। ਇਹ ਪਿਛਲੇ ਸਾਲ ਦੇ $16.55 ਦੇ ਵਾਧੇ ਤੋਂ ਬਾਅਦ ਆਇਆ ਹੈ। ਓਂਟਾਰੀਓ ਖਪਤਕਾਰ ਕੀਮਤ ਸੂਚਕਾਂਕ ਦੇ ਨਾਲ ਜੁੜੇ ਸਾਲਾਨਾ ਅਪਡੇਟਾਂ ਦੀ ਪਰੰਪਰਾ ਨੂੰ ਕਾਇਮ ਰੱਖਿਆ ਗਿਆ ਹੈ। CPI ਭੋਜਨ, ਰਿਹਾਇਸ਼ ਤੇ ਆਵਾਜਾਈ ਵਰਗੇ ਰੋਜ਼ਾਨਾ ਖਰਚਿਆਂ 'ਚ ਤਬਦੀਲੀਆਂ ਨੂੰ ਮਾਪਦਾ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਉਜਰਤਾਂ ਵਧਦੀਆਂ ਲਾਗਤਾਂ ਤੋਂ ਪਿੱਛੇ ਨਾ ਰਹਿਣ। ਇੱਕ ਪੂਰੇ ਸਮੇਂ ਦਾ ਕਰਮਚਾਰੀ ਜੋ ਹਫ਼ਤਾਵਾਰੀ 40 ਘੰਟੇ ਲੌਗਿੰਗ ਕਰਦਾ ਹੈ, ਇਹ ਟੈਕਸਾਂ ਤੋਂ ਪਹਿਲਾਂ ਲਗਭਗ $832 ਸਾਲਾਨਾ ਹੋਰ ਬਣਦਾ ਹੈ ਤੇ ਕੈਨੇਡਾ ਦੇ ਸਭ ਤੋਂ ਮਹਿੰਗੇ ਸੂਬਿਆਂ 'ਚੋਂ ਇੱਕ ਮੂਲ ਗੱਲਾਂ ਨੂੰ ਕਵਰ ਕਰਨ ਲਈ ਛੋਟੀ ਪਰ ਮਹੱਤਵਪੂਰਨ ਮਦਦ ਵਜੋਂ ਦਰਸਾਇਆ ਜਾਂਦਾ ਹੈ। ਇਹ ਨੀਤੀ ਪਰਚੂਨ, ਨਿਰਮਾਣ ਤੇ ਸੇਵਾ ਉਦਯੋਗਾਂ 'ਚ ਭੂਮਿਕਾਵਾਂ ਤੇ ਵਿਆਪਕ ਤੌਰ ਤੇ ਲਾਗੂ ਹੁੰਦੀ ਹੈ। ਪਿਛਲੇ ਸੁਧਾਰਾਂ ਤੋਂ ਬਾਅਦ ਇਕੁਇਟੀ ਤੇ ਜ਼ੋਰ ਦਿੰਦਾ ਹੈ ਅਤੇ ਸ਼ਰਾਬ ਸਰਵਰ ਤਨਖਾਹ ਨੂੰ ਆਮ ਦਰ ਦੇ ਨਾਲ ਜੋੜਦਾ ਹੈ। ਜਿਵੇਂ-ਜਿਵੇਂ ਰਹਿਣ-ਸਹਿਣ ਦੇ ਖਰਚੇ ਵਧਦੇ ਰਹਿੰਦੇ ਨੇ, ਇਸ ਕਦਮ ਦਾ ਉਦੇਸ਼ ਘੱਟ ਉਜਰਤ ਕਮਾਉਣ ਵਾਲਿਆਂ ਲਈ ਖਰੀਦ ਸ਼ਕਤੀ ਨੂੰ ਸੁਰੱਖਿਅਤ ਰੱਖਣਾ ਹੈ। ਇਸ ਅਪਡੇਟ 'ਚ ਸਿੱਖਿਆ ਤੇ ਰੁਜ਼ਗਾਰ ਨਾਲ ਜੁੜੇ ਨੌਜਵਾਨ ਸਿੱਖਿਆਰਥੀਆਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਗਿਆ। 18 ਸਾਲ ਤੋਂ ਘੱਟ ਉਮਰ ਦੇ ਪਾਰਟ ਟਾਈਮ ਕੰਮ ਕਰਨ ਵਾਲੇ ਵਿਦਿਆਰਥੀਆਂ ਲਈ ਘੱਟੋ-ਘੱਟ ਘੰਟੇਵਾਰ ਉਜਰਤ $16.20 ਤੋਂ ਵੱਧ ਕੇ $16.60 ਹੋ ਜਾਵੇਗੀ, ਜੋ 1 ਅਕਤੂਬਰ 2025 ਤੋਂ ਲਾਗੂ ਹੋਵੇਗੀ। ਇਹ ਦਰ ਉਹਨਾਂ ਲਈ ਲਾਗੂ ਹੁੰਦੀ ਹੈ ਜੋ ਸਕੂਲ ਦੀਆਂ ਸ਼ਰਤਾਂ ਦੌਰਾਨ ਜਾਂ ਬ੍ਰੇਕਾਂ ਤੋਂ ਬਾਅਦ ਕਿਸੇ ਵੀ ਘੰਟੇ ਲਈ ਹਫ਼ਤਾਵਾਰੀ 28 ਘੰਟੇ ਜਾਂ ਉਸ ਤੋਂ ਘੱਟ ਕੰਮ ਕਰਦੇ ਨੇ। ਇਹ ਸਥਾਨਕ ਹਾਈ ਸਕੂਲ ਦੇ ਵਿਦਿਆਰਥੀਆਂ ਨੂੰ ਵੀ ਕਵਰ ਕਰਦਾ ਹੈ, ਇੱਕ ਨਿਰਪੱਖ ਸ਼ੁਰੂਆਤ ਦੀ ਪੇਸ਼ਕਸ਼ ਕਰਦਿਆਂ ਹੋਇਆਂ ਉਹਨਾਂ ਦੀ ਐਂਟਰੀ ਪੱਧਰ ਦੀ ਸਥਿਤੀ ਨੂੰ ਸਵੀਕਾਰ ਕਰਦਾ ਹੈ। ਰਿਮੋਟ ਕੰਮ ਹੁਣ ਇੱਕ ਮੁੱਖ ਚੀਜ਼ ਹੋਣ ਦੇ ਨਾਲ ਘਰੇਲੂ ਕਰਮਚਾਰੀਆਂ ਲਈ ਓਂਟਾਰੀਓ ਦੇ ਨਿਯਮ ਵੀ ਯਕੀਨੀ ਬਣਾਉਂਦੇ ਨੇ ਕਿ ਉਹਨਾਂ ਨੂੰ ਢੁਕਵੇਂ ਢੰਗ ਦੇ ਨਾਲ ਮੁਆਵਜ਼ਾ ਦਿੱਤਾ ਜਾਵੇ। 1 ਅਕਤੂਬਰ 2025 ਤੋਂ ਉਹਨਾਂ ਦੀ ਘੱਟੋ-ਘੱਟ ਉਜਰਤ $19.35 ਪ੍ਰਤੀ ਘੰਟਾ ਹੋ ਜਾਵੇਗੀ, ਜੋ $18.90 ਤੋਂ ਵੱਧ ਹੈ। ਓਂਟਾਰੀਓ ਦੀ ਬਾਹਰੀ ਆਰਥਿਕਤਾ ਸ਼ਿਕਾਰ, ਮੱਛੀ ਫੜਨ ਅਤੇ ਜੰਗਲੀ ਗਾਈਡਾਂ ਤੇ ਵਧਦੀ ਫੁੱਲਦੀ ਹੈ, ਜੋ ਘੰਟੇਵਾਰ ਦੀ ਬਜਾਏ ਇੱਕ ਵਿਲੱਖਣ ਰੋਜ਼ਾਨਾ ਤਨਖਾਹ ਢਾਂਚੇ ਦੀ ਪਾਲਣਾ ਕਰਦੇ ਨੇ। 1 ਅਕਤੂਬਰ 2025 ਤੋਂ ਪ੍ਰਭਾਵੀ ਇਹਨਾਂ ਦਰਾਂ ਦੇ ਵਿੱਚ ਲਗਾਤਾਰ 5 ਘੰਟਿਆਂ ਤੋਂ ਘੱਟ ਕੰਮ ਕਰਨ ਵਾਲਿਆਂ ਵਾਸਤੇ $88 ਤੇ 5 ਸੈਂਟ ਪ੍ਰਤੀ ਦਿਨ ਰੱਖੇ ਗਏ ਨੇ, ਜੋ $86 ਤੋਂ ਵੱਧ ਹੈ। 5 ਜਾਂ ਵੱਧ ਘੰਟੇ ਜਾਂ ਫਿਰ ਲਗਾਤਾਰ ਕੰਮ ਨਾ ਕਰਨ ਵਾਲਿਆਂ ਵਾਸਤੇ $176 ਤੇ 15 ਸੈਂਟ ਹਰ ਦਿਨ ਕਮਾਈ ਰੱਖੀ ਗਈ ਹੈ, ਜੋ $172 ਤੇ 5 ਸੈਂਟ ਤੋਂ ਵੱਧ ਦੱਸਿਆ ਜਾਂਦਾ ਹੈ। ਕਾਬਿਲੇ ਗੌਰ ਹੈ ਕਿ ਭਾਵੇਂ ਸਰਕਾਰ ਨੇ ਮਿਨੀਮਮ ਵੇਜ ਪਰ ਆਵਰ ਦੇ ਹਿਸਾਬ ਨਾਲ ਵਧਾ ਦਿੱਤੇ ਨੇ, ਪਰ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਦਿਨੋ ਦਿਨ ਵਧਦੀ ਮਹਿੰਗਾਈ ਦੇ ਵਿੱਚ ਕੀ ਇਹ $17 ਤੇ 60 ਸੈਂਟ ਦੀ ਕਮਾਈ ਉਹਨਾਂ ਵਾਸਤੇ ਕਾਰਗਰ ਸਿੱਧ ਹੋਵੇਗੀ ਜਾਂ ਫਿਰ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਗਾਈ ਨੂੰ ਮੱਦੇਨਜ਼ਰ ਰੱਖਦਿਆਂ ਮਿਨੀਮਮ Wages ਨੂੰ ਹੋਰ ਵਧਾਉਣਾ ਪਵੇਗਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।